ਅੱਜ ਆਪਾਂ ਗੱਲ ਕਰਦੇ ਹਾਂ ਧਾਂਤ, ਸੁਪਨਦੋਸ਼ ਤੇ ਆਪਣੇ ਆਪ ਤੇ ਕਾਬੂ ਨਾ ਰਹਿਣਾ। ਤੁਹਾਨੂੰ ਪਤਾ ਹੀ ਹੈ ਜਦੋਂ ਛੁੱਟ ਜਾਂਦਾ ਹੈਗਾ ਬਿਨਾਂ ਕੰਟਰੋਲ ਕੀਤਿਆਂ, ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਕਿ ਇਹਨਾਂ ਤੋਂ ਤੁਸੀਂ ਕਿਵੇਂ ਆਪਣੇ ਆਪ ਨੂੰ ਪਰੇ ਕਰ ਸਕਦੇ ਹੋ, ਲਾਈਕ ਆਪਣੇ ਆਪ ਨੂੰ ਹੀਲ ਕਿਵੇਂ ਕਰ ਸਕਦੇ ਹੋ, ਆਪਣੇ ਆਪ ਨੂੰ ਰਾਜ਼ੀ ਕਿਵੇਂ ਕਰ ਸਕਦੇ ਹੋ। ਓਕੇ, ਪਹਿਲੀ ਚੀਜ਼ ਤੇ ਇਹ ਹੈਗੀ ਹੈ ਕਿ ਜੋ ਕੰਮ ਕਰਦੇ ਪਏ ਹੋ ਉਹ ਬੰਦ ਕਰਨਾ ਪੈਣਾ। ਹੱਥ ਰਸੀ ਹੱਥ ਰਸੀ ਬੰਦ ਕਰਨੀ ਪੈਣੀ ਹੈ। ਜਿਹੜਾ ਤੁਸੀਂ ਜਦੋਂ ਕੋਈ ਜਨਾਨੀ ਦੇਖਦੇ ਹੋ, ਜਦੋਂ ਕਹਿੰਦੇ ਪੱਤੇ ਵੀ ਹਿਲਦੇ ਦੇਖਦੇ ਹੋ, ਤੁਹਾਡੇ ਦਿਮਾਗ 'ਚ ਇਹੀ ਆਉਂਦਾ ਵੀ ਹੁਣ ਤੁਸੀਂ ਬਸ ਤੁਹਾਡਾ ਝੰਡਾ ਖੜ ਜਾਵੇ, ਤੁਸੀਂ ਕੁਛ ਕੰਮ ਸ਼ੁਰੂ ਕਰੋ। ਨੋ, ਇਹ ਕੰਮ ਬੰਦ ਕਰਨੇ ਪੈਣੇ ਆ। ਸੋ ਇਹ ਕੰਮ ਬੰਦ ਕਰਨ ਵਾਸਤੇ ਕੁਛ ਇੱਕ ਚੀਜ਼ਾਂ ਮੈਂ ਦੱਸਣੀ ਆ, ਜੇ ਤਾਂ ਸ਼ੁਰੂ ਕਰ ਲਓਗੇ ਤੁਹਾਡੀ ਜ਼ਿੰਦਗੀ ਵਧੀਆ ਹੋ ਜੂਗੀ, ਨਹੀਂ ਤਾਂ ਨਾ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰ ਸਕੋਗੇ ਨਾ ਆਪਣੇ ਆਪ ਨੂੰ। ਠੀਕ ਹੈ, ਇਸ ਵੇਲੇ ਜਿਹੜਾ ਤੁਹਾਨੂੰ ਫਿਰ ਵੀ ਮਾੜਾ ਮੋਟਾ ਹੱਥ ਰਸੀ 'ਚ ਕੋਈ ਸਵਾਦ ਆਉਂਦਾ ਪਿਆ, ਤੁਹਾਡਾ ਇਹ ਵੀ ਨਹੀਂ ਆਉਣਾ। ਪਰ ਜਿਹੜਾ ਤੁਹਾਨੂੰ ਹੁਣ ਅੰਦਰ ਡਰ ਪੈ ਗਿਆ ਹੋਇਆ ਵੀ ਉਹ ਸਾਰਾ ਕੁਝ ਨਿਕਲਦਾ ਪਿਆ ਜਦੋਂ ਮੂਤਨ ਲੱਗਦੇ ਹੋ ਐਂਡ ਆਲ ਦਾ ਖਾਣਾ ਸਟਫ, ਪਤਾ ਹੀ ਹੈ ਨਾ ਤੁਹਾਡਾ ਕੀ ਹਾਲ ਹੁੰਦਾ ਪਿਆ। ਸੋ ਬਜਾਏ ਇਸ ਦੇ ਕਿ ਬਾਹਰ ਜਾ ਕੇ ਕਿਤੇ ਵੀ ਜੱਬੜੀਆਂ ਮਾਰਨ ਦੇ, ਪੋਸਟਾਂ ਤੇ ਗੰਦ ਬੋਲਣ ਦੇ, ਆਪਣੇ ਆਪ ਦੇ ਉੱਤੇ ਕੰਮ ਕਰੋ। ਹੁਣ ਕਰਨਾ ਕੀ ਹੈ? ਪਹਿਲੀ ਚੀਜ਼ ਜਿਹੜੀ ਬਿਲਕੁਲ ਪਹਿਲੀ ਪੋਸਟ ਹੈਗੀ ਹੈ, ਉੱਤੇ ਲਿਖਿਆ ਹੋਇਆ ਨਾ ਸੈਲਫ ਲਵ ਬਰੀਥਿੰਗ ਪ੍ਰੈਕਟਿਸ, ਉਹ ਪੋਸਟ ਦੇਖੋ, ਉਹ ਸ਼ੁਰੂ ਕਰੋ। ਇੱਕੀ ਦਿਨਾਂ ਵਾਸਤੇ ਇਹ ਕੋਰਸ ਹੈ, ਇਹ ਤੇ ਕਰਨਾ ਹੈ ਹਰ ਹਾਲ ਦੇ ਵਿੱਚ। ਇਹ ਸ਼ੁਰੂ ਹੋ ਗਿਆ। ਸਵੇਰੇ ਸਵੇਰੇ ਉੱਠਦੇ ਸਾਰ, ਜਦੋਂ ਵੀ ਸੁੱਤੇ ਉੱਠਦੇ ਹੋ, ਸੈਲਫ ਲਵ ਦੇ ਉਹ ਛੇ ਸੈਂਟੈਂਸ ਬੋਲਨੇ ਆ ਆਪਣੇ ਆਪ ਨੂੰ, ਠੀਕ। ਫਿਰ ਬਰੀਥਿੰਗ ਪ੍ਰੈਕਟਿਸ ਕਰਨੀ ਹੈ ਸਵੇਰੇ ਵੀ ਸ਼ਾਮੀ ਵੀ। ਸਵੇਰੇ ਦਸ ਪੰਦਰਾਂ ਮਿੰਟ ਕਰ ਲਓ, ਸ਼ਾਮੀ ਦਸ ਪੰਦਰਾਂ ਮਿੰਟ ਕਰ ਲਓ। ਜੇ ਟਰੱਕ ਟਰੁੱਕ ਚਲਾਉਂਦੇ ਹੋ, ਗੱਡੀ ਚਲਾਉਂਦੇ ਹੋ, ਹਨਾ, ਲਾਈਕ ਕੰਮ ਇਦਾਂ ਦਾ ਹੈਗਾ ਵੀ ਜਿੱਥੇ ਉੱਥੇ ਕੰਮ ਕਰਦਿਆਂ ਵੀ ਕਰ ਸਕਦੇ ਹੋ ਬਰੀਥਿੰਗ ਪ੍ਰੈਕਟਿਸ ਵੀ। ਨੱਕ ਰਾਹੀਂ ਸਾਹ ਲਿਆ, ਮੂੰਹ ਰਾਹੀਂ ਸਾਹ ਬਾਹਰ, ਨੱਕ ਰਾਹੀਂ ਸਾਹ ਲਿਆ, ਮੂੰਹ ਰਾਹੀਂ ਸਾਹ ਬਾਹਰ, ਇਹ ਕਰੀ ਜਾਓ। ਦੋ ਚੀਜ਼ਾਂ ਹੋ ਗਈਆਂ। ਤੀਜੀ ਚੀਜ਼, ਤੁਹਾਡੇ ਖਾਣੇ ਦੇ ਵਿੱਚੋਂ ਆਹ ਸਾਰਾ ਆਂਡਾ, ਮੀਟ, ਮੱਛੀ, ਦੁੱਧ ਕੱਢੋ ਬਾਹਰ, ਕਿਉਂਕਿ ਇਹਨਾਂ ਚੀਜ਼ਾਂ ਨੇ ਤੁਹਾਡੇ ਸਰੀਰ ਦੇ ਅੰਦਰ ਜਿਹੜੀਆਂ ਬਿਮਾਰੀਆਂ ਲਾਈਆਂ ਹੋਈਆਂ ਨੇ ਤੇ ਹੋਰ ਲਗਾ ਰਹੀਆਂ ਨੇ ਇਹ ਚੀਜ਼ਾਂ। ਕਈ ਤਾਂ ਤੁਹਾਨੂੰ ਪਤਾ ਲੱਗ ਗਈਆਂ ਆਲਰੇਡੀ, ਬਿਮਾਰੀਆਂ ਜਿਹੜੀਆਂ ਲੱਗੀਆਂ ਹੋਈਆਂ, ਬਾਕੀ ਲੱਗਦੀਆਂ ਪਈਆਂ ਨੇ ਆਲਰੇਡੀ। ਓਕੇ, ਸੋ ਇਹ ਬੰਦ ਕਰੋ। ਹੁਣ ਤੁਸੀਂ ਕਹੋਗੇ ਖਾਣਾ ਕੀ ਹੈ? ਖਾਣਾ ਕੀ ਹੈ? ਆਪਣਾ ਪੰਜਾਬੀਆਂ ਦਾ ਖਾਣਾ ਇੰਨਾ ਵਧੀਆ ਹੈਗਾ ਆ। ਦਾਲ, ਰੋਟੀ, ਰੋਟੀ ਫਿਰ ਵੀ ਘੱਟ ਖਾ ਲਓ, ਦਾਲ ਮੂੰਗੀ ਦੀ, ਮੂੰਗੀ ਮਸਰ ਦੀ, ਕਾਲੇ ਛੋਲੇ, ਚਿੱਟੇ ਛੋਲੇ, ਪਾਲਕ। ਓਕੇ, ਜੇ ਸਨੈਕ ਖਾਣਾ ਆ, ਅਖਰੋਟ ਖਾ ਲਓ, ਬਦਾਮ ਖਾ ਲਓ, ਪੰਪਕਿਨ ਸੀਡ ਖਾ ਲਓ। ਪ੍ਰੋਟੀਨ ਦੇ ਵਾਸਤੇ ਹੈਂਪ ਖਾਓ। ਕਾਲੇ ਛੋਲੇ 'ਚ ਬਹੁਤ ਜ਼ਿਆਦਾ ਪ੍ਰੋਟੀਨ ਹੈਗੀ ਹੈ, ਪੰਪਕਿਨ ਦੇ ਵਿੱਚ ਬਹੁਤ ਹੈਗੀ ਹੈ, ਮੂੰਗੀ ਦੀ ਦਾਲ 'ਚ ਪ੍ਰੋਟੀਨ ਬਹੁਤ ਹੈਗੀ ਹੈ, ਮੂੰਗੀ ਮਸਰ ਵਿੱਚ ਪ੍ਰੋਟੀਨ ਬਹੁਤ ਹੈਗੀ ਹੈ, ਸਮਝਿਓ? ਚਿੱਟੇ ਛੋਲੇ 'ਚ ਪ੍ਰੋਟੀਨ ਬਹੁਤ ਹੈਗੀ ਹੈ। ਗੱਲਾਂ ਕਾਹਦੀਆਂ ਕਰਦੇ ਪਏ ਹੋ, ਸਮਝੇ? ਸੋ ਇਹ ਚੀਜ਼ਾਂ ਸ਼ੁਰੂ ਕਰੋ। ਉਸ ਤੋਂ ਅੱਗੇ ਚੌਥੀ ਚੀਜ਼ ਜਿਹੜੀ ਆਉਂਦੀ ਹੈ, ਜਦੋਂ ਸੁੱਤੇ ਉੱਠਦੇ ਹੋ ਉਸ ਤੋਂ ਬਾਅਦ ਵਿੱਚ ਘੱਟੋ ਘੱਟ ਪੰਜ ਮਿੰਟ ਤੁਸੀਂ ਬਾਹਰ ਸੂਰਜ ਦੇ ਵਿੱਚ ਜਾ ਕੇ ਘਾਹ ਦੇ ਉੱਤੇ ਨੰਗੇ ਪੈਰ ਖੜੇ ਹੋਣਾ, ਘੱਟੋ ਘੱਟ ਪੰਜ ਮਿੰਟ, ਤੇ ਜੇ ਅੱਧਾ ਘੰਟਾ ਖੜੇ ਹੋ ਸਕਦੇ ਹੋ, ਕਿਆ ਬਾਤ ਹੈ, ਫਿਰ ਤੇ ਬਹੁਤ ਵਧੀਆ। ਠੀਕ, ਸੋ ਇਹ ਸ਼ੁਰੂ ਕਰ ਦਿਓ।
ਉਸ ਤੋਂ ਅੱਗੇ ਜਦੋਂ ਰਾਤੀ ਨੀਂਦ ਨਹੀਂ ਆਉਂਦੀ ਪਈ ਤੇ ਤੁਹਾਡਾ ਹੱਥ ਜਾਂਦਾ ਪਿਆ ਝੰਡਾ ਕੁੱਟਣ ਨੂੰ, ਠੀਕ ਹੈ, ਉਹ ਕੰਮ ਕਰੋ ਬੰਦ। ਉਦੋਂ ਵੀ ਬੈੱਡ ਤੇ ਲੇਟ ਕੇ ਆਰਾਮ ਨਾਲ ਨੱਕ ਰਾਹੀਂ ਸਾਹ ਲਓ, ਮੂੰਹ ਰਾਹੀਂ ਸਾਹ ਬਾਹਰ, ਨੱਕ ਰਾਹੀਂ ਸਾਹ ਲਓ, ਮੂੰਹ ਰਾਹੀਂ ਸਾਹ ਬਾਹਰ। ਕਰਦਿਆਂ ਕਰਦਿਆਂ ਤੁਹਾਨੂੰ ਨੀਂਦ ਆ ਜਾਊਗੀ, ਸਮਝੇ? ਇਹ ਸ਼ਰਤੀਆ ਇਲਾਜ ਹੈ ਇਹਦਾ। ਤੇ ਅਖੀਰ ਦੇ ਵਿੱਚ ਜਿਹੜਾ ਗੰਦ ਦੇਖਦੇ ਹੋ, ਪੋਰਨ ਦੇਖਦੇ ਹੋ, ਉਹ ਬੰਦ ਕਰੋ, ਸਮਝੇ? ਜੇ ਦਿਮਾਗ ਸਾਫ਼ ਹੋਊਗਾ, ਸਰੀਰ ਸਾਫ਼ ਹੋਊਗਾ, ਤੁਹਾਨੂੰ ਬਿਮਾਰੀ ਕੋਈ ਨਹੀਂ ਹੋਊਗੀ। ਉਹ ਸਾਰੇ ਜਿਹੜੇ ਤੁਹਾਡੇ ਧਾਂਤ ਆ, ਸੁਪਨਦੋਸ਼ ਆ, ਆਹ ਆ, ਉਹ ਆ, ਓਕੇ, ਬੰਗਾਲੀ ਬਾਬਿਆਂ ਕੋਲ, ਸ਼ਾਹੀ ਦਵਾਖਾਨੇ ਕੋਲ ਜਾਣ ਨਾਲੋਂ ਆਹ ਦੇਖੋ, ਆਪ ਵੀ ਕਰੋ, ਬਾਕੀਆਂ ਨੂੰ ਵੀ ਦੱਸੋ, ਤੁਹਾਡੀਆਂ ਇਹ ਸਾਰੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ। ਔਰ ਜਦੋਂ ਬਿਮਾਰੀਆਂ ਠੀਕ ਹੋ ਗਈਆਂ, ਤੁਸੀਂ ਆਪ ਵੀ ਰਾਜ਼ੀ, ਤੁਹਾਡਾ ਜਿਹੜਾ ਪਾਰਟਨਰ ਹੈਗਾ ਉਹ ਵੀ ਖੁਸ਼, ਸਮਝੇ? ਆਲਰਾਈਟੀ, ਜਿਉਂਦੇ ਵਸਦੇ ਰਹੋ, ਆਪਣੀ ਜ਼ਿੰਦਗੀ ਠੀਕ ਕਰੋ ਹੁਣ।